ਹੂੰ
ਸਲੋਕੁ ॥ ਮਾਇਆ ਡੋਲੇ ਬਹੁ ਬਿਧੀ ਮਨ ਲਪਟਿਓ ਤੈ ਸੰਗ।
ਹੂੰ ਮਾਇਆ ਡੋਲੇ ਬਹੁ ਬਿਧੀ ਮਨ ਲਪਟਿਓ ਤਿਹ ਸੰਗ। ਮਾਇਆ ਜਿਹੜੀ ਹੈਗੀ ਹੈ ਇਹ ਇੱਕ ਥਾਂ ਖੜੀ ਨਹੀਂ ਹੈ। ਜਿੰਨਾ ਵੀ ਕੁਛ ਹੈ ਬ੍ਰਹਮੰਡ ਦੇ ਵਿੱਚ ਸਾਰਾ ਹੀ ਹਿੱਲਦਾ। ਚੰਦ, ਸੂਰਜ, ਧਰਤੀ ਸਭ ਘੁੰਮਦੇ ਨੇ, ਹਵਾ ਉਹ ਵੀ ਘੁੰਮਦੀ ਹੈ, ਖੜਦਾ ਨਹੀਂ ਕੁਝ ਵੀ ਇੱਥੇ। ਕਈ ਵਿਧੀਆਂ ਨਾਲ ਡੋਲਦੀ ਹੈ। ਜੇ ਸਮੁੰਦਰ 'ਚ ਪਾਣੀ ਹੈ ਤਾਂ ਉਹਦੇ ਛੱਲਾਂ ਆਈ ਜਾਂਦੀਆਂ ਨੇ, ਜੇ ਕੋਈ ਪੱਥਰ ਹੈ ਉਹਦੇ ਵਿੱਚ ਵੀ ਜਰਾ ਰੋਗ ਹੈ। ਹਿੱਲ ਚੱਲ ਹਰ ਜਗ੍ਹਾ ਮਾਇਆ 'ਚ, ਹਿੱਲ ਚੱਲ ਤੋਂ ਬਿਨਾਂ ਕਿਤੇ ਵੀ ਨਹੀਂ ਮਾਇਆ। ਚਾਹੇ ਸਾਨੂੰ ਕੋਈ ਚੀਜ਼ ਖੜੀ ਲੱਗਦੀ ਹੈ, ਲੱਗਦੀ ਹੈ ਸਾਨੂੰ, ਖੜੀ ਹੈ ਨਹੀਂ। ਜਿਵੇਂ ਅਸੀਂ ਕਹਿੰਦੇ ਹਾਂ ਵੀ ਆਹ ਇਮੂਵੇਬਲ ਹੈ,
ਹੂੰ ਉਹ ਕਹਿੰਦਾ ਤਾਰੇ ਟੁੱਟਦੇ ਰਹਿੰਦੇ ਨੇ।
ਨਹੀਂ, ਇਮੂਵੇਬਲ ਕੋਈ ਚੀਜ਼ ਨਹੀਂ ਹੈ ਸੰਸਾਰ 'ਚ। ਇਹ ਜਿਹੜੇ ਵਿਦਵਾਨ ਨੇ ਇਹਨਾਂ ਦੀ ਬੁੱਧੀ ਇਸ ਕਰਕੇ ਥੋੜੀ ਬਣੀ ਹੈ। ਇਹ ਮਾਇਆ ਦੇ ਵਿੱਚ ਕੋਈ ਚੀਜ਼ ਇਮੂਵੇਬਲ ਮੰਨਦੇ ਨੇ, ਇਹਨਾਂ ਨੂੰ ਇਮੂਵੇਬਲ ਇਮੂਵੇਬਲ ਲੱਗਦੀ ਹੈ, ਇਮੂਵੇਬਲ ਹੈ ਨਹੀਂ।
ਹੂੰ
ਜਦ ਸਾਰੀ ਧਰਤੀ ਉਹ ਮੂਵੇਬਲ ਹੈ, ਧਰਤੀ ਤੇ ਮਕਾਨ ਇਮੂਵੇਬਲ ਕਿਵੇਂ,
ਹੂੰ ਹੂੰ
ਖੇਤ ਇਮੂਵੇਬਲ ਕਿਵੇਂ ਨੇ? ਬਸ ਇਸ ਕਰਕੇ ਜਿਹੜੀ ਗੁਰਬਾਣੀ ਦੀ ਬੋਲੀ ਹੈ ਉਹ ਪੂਰੀ ਹੈ, ਸਾਡੀ ਬੋਲੀ ਅਧੂਰੀ ਹੈ। ਵਿਦਵਾਨਾਂ ਲਈ ਬਣਾਈ ਹੋਈ ਹੈ ਸਾਡੀ ਬੋਲੀ, ਵਿਦਵਾਨਾਂ ਨੂੰ ਗੁਰਬਾਣੀ ਤਾਂ ਹੀ ਥੋੜੀ ਬੁੱਧੀ ਵਾਲੇ ਬਣਦੀ ਹੈ। ਬੁੱਧੀ ਹੈ ਵੀ ਥੋੜੀ ਉਹਨਾਂ ਦੀ, ਸਾਰੀ ਉਹ ਵਿਦਿਆ ਬਣਾਈ ਹੋਈ ਹੈ ਗਲਤ ਸਾਬਤ ਹੋ ਜਾਂਦੀ ਹੈ। ਇਸ ਕਰਕੇ ਅਸੀਂ ਸੱਚ ਨਹੀਂ ਬੋਲ ਸਕਦੇ। ਜਦ ਇਮੂਵੇਬਲ ਅਸੀਂ ਕਹਿੰਦੇ ਗੱਲ ਝੂਠ ਹੈ। ਜੇ ਵਿਚਾਰੀਏ ਕੋਈ ਵੀ ਚੀਜ਼ ਇਮੂਵੇਬਲ ਹੈ ਨਹੀਂ ਸੰਸਾਰ 'ਚ। ਈਵਨ ਸਾਡਾ ਜਿਹੜਾ ਮਨ ਹੈ ਇਹ ਵੀ ਇਮੂਵੇਬਲ ਨਹੀਂ ਹੈ, ਇਹ ਵੀ ਡੋਲਦਾ ਹੈ। ਕਿਉਂ ਡੋਲਦਾ ਮਨ? ਮਾਇਆ ਨਾਲ ਜੁੜਿਆ ਹੋਇਆ ਕਰਕੇ ਡੋਲਦਾ। ਜਿੱਦਣ ਇਹਨੇ ਮਾਇਆ ਨੂੰ ਤਿਆਗਤਾ ਇਹ ਸਟੇਬਲ ਹੋ ਜਾਊਗਾ, ਸਥਿਰ ਹੋ ਜਾਊਗਾ ਮਨ। ਮਾਇਆ ਡੋਲੇ ਬਹੁ ਵਿਧੀ ਮਨ ਲਪਟਿਓ ਤੇ ਸੰਗ, ਮਨ ਉਹਦੇ ਨਾਲ ਲਪਟਿਆ ਹੋਇਆ ਤੇ ਫਿਰ ਖੜੇ ਕਿਵੇਂ ਹੈ?
ਮਨ ਲਪਟਿਓ ਤੈ ਸੰਗ।
ਜਾਂ ਮਾਇਆ ਡੋਲਦੀ ਹੈ ਵੀ ਡੋਲਦਾ। ਵੀ ਜੇ ਆਪਾਂ ਰੇਲ ਗੱਡੀ 'ਚ ਬੈਠੇ ਹਾਂ, ਰੇਲ ਗੱਡੀ ਖੜੀ ਹੈ ਤਾਂ ਆਪਾਂ ਖੜੇ ਹਾਂ, ਜੇ ਚੱਲਦੀ ਹੈ ਤਾਂ ਆਪਾਂ ਚੱਲਦੇ ਹਾਂ।
ਚੱਲਦੇ
ਚਾਹੇ ਆਪਾਂ ਬੈਠੇ ਹਾਂ ਵਿੱਚ, ਬੈਠੇ ਨਹੀਂ, ਆਪਾਂ ਚੱਲਦੇ ਹੀ ਹਾਂ।
ਚੱਲਦੇ ਹੀ ਉਹ ਤਾਂ ਜ਼ਮੀਨ ਨੂੰ ਵੀ ਇਮੂਵੇਬਲ ਕਹਿੰਦੇ ਨੇ ਬਾਹਰ ਤਾਂ
ਚਲੋ ਜਿੰਨੀ ਉਹਨਾਂ ਨੂੰ ਇਮੂਵੇਬਲ ਦੀਂਦੀ ਹੈ, ਧਰਤੀ ਘੁੰਮਦੀ ਵੀ ਕਹਿੰਦੇ
ਧਰਤੀ ਘੁੰਮਦੀ ਵੀ ਕਹਿੰਦੇ ਇਮੂਵੇਬਲ ਪ੍ਰਾਪਰਟੀ ਵੀ ਕਹੀ ਜਾਂਦੇ ਆਪਾਂ।
ਬਸ ਇਹ ਏਦਾਂ ਹੀ ਹੈ। ਇੰਨੀ ਕੁ ਗੱਲ ਦੱਸਣੀ ਸੀ ਇਹਨਾਂ ਨੂੰ ਵੀ ਕਿੱਡੇ ਅਕਲਮੰਦ ਨੇ।
ਇਹ ਯੂਨੀਵਰਸਿਟੀ ਵਾਲਿਆਂ ਦੀ ਅਕਲ ਕਿੰਨੀ ਕਹਿਦਾ, ਜਿਹੜੇ ਆਪਣੇ ਆਪ ਨੂੰ ਸਮਝਦੇ ਨੇ। ਇਹ ਇੰਨੀ ਉਹ ਗੱਲ ਦੱਸਣੀ ਸੀ।
ਮਾਨਿਆ ਮਾਇਆ ਡੋਲੇ ਬਹੁ ਵਿਧੀ ਮਨ ਲਪਟਿਓ ਤੈ ਸੰਗ।
ਜਦ ਕਬੀਰ ਨੇ ਕਿਹਾ ਤਾਂ ਕਬੀਰ ਮਾਇਆ ਡੋਲਣੀ, ਪਵਨ ਚ ਘੋਲਣ ਹਾਰ। ਉਹ ਪਵਨ ਤੋਂ ਜਿਹੜੀ ਚੀਜ਼ ਬਣੀ ਹੋਈ ਹੈ, ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਹੋਏ, ਜਿਹੜੀ ਹਵਾ ਤੋਂ ਬਣੀ ਹੋਈ ਮਾਇਆ ਉਹ ਖੜ ਕਿਵੇਂ ਜਾਊਗੀ? ਜਿਹੜੀ ਚੀਜ਼ ਤੋਂ ਪੈਦਾ ਹੋਈ ਹੈ ਉਹ ਹੀ ਡੋਲਣ ਵਾਲੀ ਹੈ, ਰੁਕੇ ਨਹੀਂ ਸਕਦੀ, ਸਵਾਲ ਨਹੀਂ ਪੈਦਾ ਹੁੰਦਾ। ਇਹਨਾਂ ਨੂੰ ਨਹੀਂ ਬਹੁਤਾ ਪਤਾ ਹੁੰਦਾ ਵਿਦਵਾਨਾਂ ਨੂੰ। ਇਹ ਤਾਂ ਜਿਹੜਾ ਉਹ ਥੋੜੀ ਜਿਹੀ ਦ੍ਰਿਸ਼ਟੀ ਹੁੰਦੀ ਹੈ ਨਾ, ਉਹ ਮੂਹਰੇ ਦੇਖਦੇ ਨੇ ਉਹੀ ਗੱਲ ਕਹਿ ਦਿੰਦੇ ਨੇ। ਇਸੇ ਕਰਕੇ ਸੰਸਾਰ ਜਿਹੜਾ ਹੈ ਨਾ, ਸੰਸਾਰ ਦਾ ਕੋਈ ਕੰਮ ਨਹੀਂ ਠੀਕ ਚੱਲ ਸਕਦਾ, ਝਗੜੇ ਲੜਾਈਆਂ ਇੱਥੇ ਹੁੰਦੀਆਂ ਹੀ ਨੇ, ਕਿ ਵਿਦਵਾਨਾਂ ਦੇ ਆਸਰੇ ਹੀ ਚੱਲਦਾ ਨਾ ਸੰਸਾਰ, ਇਹਨਾਂ ਦੀ ਬੁੱਧੀ ਥੋੜੀ ਹੁੰਦੀ ਹੈ।
ਮਾਂਗਨ ਤੇ ਜੇ ਤੁਮ ਰੱਖੋ ਸੋ ਨਾਨਕ ਨਾਮੇ ਰੰਗ।
ਮੰਗਣ ਤੇ ਜੇ ਤੁਮ ਰੱਖੋ, ਮਨ ਡੋਲਦਾ, ਉਹ ਚਾਹੀਦਾ ਉਹ ਚਾਹੀਦਾ, ਮਾਇਆ ਵਾਸਤੇ ਡੋਲਦਾ ਨਾ ਮਨ। ਜੋ ਦੇਖਦਾ ਉਸ ਦੀ ਇੱਛਾ ਪੈਦਾ ਹੁੰਦੀ ਹੈ ਇਹਦੇ ਅੰਦਰ। ਮੰਗਣ ਤੇ ਜੇ ਤੁਮ ਰੱਖੋ, ਜੇ ਤੁਸੀਂ ਬਚਾਉਣਾ ਨਾ ਇਹਨੂੰ ਵੀ ਮਨ ਕੁਝ ਮੰਗੇ ਨਾ। ਅਕਲ ਨੂੰ ਕਿਹਾ ਜੇ ਤੈਨੂੰ ਚਾਹੀਦਾ ਨਾ ਵੀ ਮੇਰਾ ਮਨ ਕੁਝ ਮੰਗੇ ਨਾ, ਜਿਵੇਂ ਆਪਾਂ ਕਹਿੰਦੇ ਨਿਆਣੇ ਨੂੰ ਸਮਝਾਈਏ ਸਿਆਣਾ ਹੋਵੇ ਕੁਝ ਮੰਗੇ ਨਾ ਬਾਜ਼ਾਰ 'ਚ ਜਾ ਕੇ, ਇਹਦੀਆਂ ਸਾਰੀਆਂ ਮੰਗਾਂ ਪੂਰੀਆਂ ਨਹੀਂ ਆਪਾਂ ਕਰ ਸਕਦੇ। ਉਹ ਸਿਰਫ ਨਾਮ ਦਾ ਰੰਗ ਚੜਾਓ ਇਹਨੂੰ ਤਾਂ ਇਹ ਮੰਗਣ ਤੇ ਹਟੂਗਾ, ਵਰਨਾ ਨਹੀਂ ਇਹਨੇ ਹਟਣਾ। ਸੋ ਨਾਨਕ ਨਾਮ ਹੈ
ਰੰਗ, ਸੋ ਨਾਨਕ ਨਾਮੇ ਰੰਗ।
ਸੰਸਾਰ ਦੀ ਕੋਈ ਵਿਦਿਆ, ਸੰਸਾਰ ਦਾ ਕੋਈ ਗਿਆਨ ਇਹਨੂੰ ਮਾਇਆ ਦੀ ਭੁੱਖ ਦੀ ਬੰਦ ਨਹੀਂ ਕਰ ਸਕਦਾ। ਕਹਿਣ ਦਾ ਮਤਲਬ ਇਹ ਹੈ, ਸੰਸਾਰ ਦੀ ਕੋਈ ਵਿਦਿਆ, ਸੰਸਾਰ ਦਾ ਕੋਈ ਗਿਆਨ ਮਾਇਆ ਮੰਗਣ ਤੇ ਮਨ ਨੂੰ ਬੰਦ ਨਹੀਂ ਕਰ ਸਕਦਾ, ਮਾਇਆ ਦੀ ਭੁੱਖ ਦੀ ਬੰਦ ਨਹੀਂ ਕਰ ਸਕਦਾ। ਕੇਵਲ ਨਾਮ ਦਾ ਰੰਗ ਹੈ, ਆਤਮ ਗਿਆਨ ਹੈ, ਜਿਹੜਾ ਇਹਦੀ ਮਾਇਆ ਦੀ ਭੁੱਖ ਨੂੰ ਬੰਦ ਕਰ ਸਕਦਾ। ਨਾਮ ਦਾ ਰੰਗ ਹੁੰਦਾ ਦੋ ਚੀਜ਼ਾਂ ਨੇ, ਨਾਮ ਦਾ ਰੰਗ ਵੀ ਹੁੰਦਾ, ਨਾਮ ਦਾ ਰਸ ਵੀ ਹੁੰਦਾ। ਜਿਹੜਾ ਰਸ ਹੈ, ਜਿਹੜਾ ਗਿਆਨ ਹੈ, ਉਹਦਾ ਤਾਂ ਰੰਗ ਹੁੰਦਾ, ਚਿੱਟਾ ਰੰਗ ਹੁੰਦਾ ਗਿਆਨ ਦਾ, ਕਾਲੇ ਤੋਂ ਚਿੱਟਾ ਕਰਨਾ ਉਹਨੇ ਗਿਆਨ ਨੇ। ਜਿਹੜਾ ਰਸ ਆਉਣਾ ਉਹਨੇ ਨਸ਼ਾ ਕਰਨਾ, ਨਸ਼ਾ ਰਸ ਨਾ ਹੋਣਾ, ਗਿਆਨ ਨਾਲ ਨਹੀਂ ਹੋਣਾ। ਗਿਆਨ ਨਾਲ ਜੇ ਨਸ਼ਾ ਹੋਣਾ ਹੰਕਾਰ ਦਾ ਹੋਣਾ। ਜਿਹੜਾ ਗਿਆਨ ਨਸ਼ਾ ਕਰਦਾ ਹੰਕਾਰ ਦਾ ਕਰਦਾ। ਗਿਆਨ ਦਾ ਨਸ਼ਾ ਜਿਹੜਾ ਹੈ ਬਿਲਕੁਲ ਨਹੀਂ ਹੁੰਦਾ, ਆਤਮ ਗਿਆਨ ਦਾ ਨਸ਼ਾ ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ।
ਜਿਹੜੇ ਦੂਏ ਸੰਸਾਰੀ ਗਿਆਨ ਨੇ ਉਹਦੇ 'ਚ ਰਸ ਨਹੀਂ ਹੁੰਦਾ, ਉਹਦਾ ਗਿਆਨ ਹੀ ਹੁੰਦਾ ਸਿਰਫ। ਇਸ ਕਰਕੇ ਉਹਦੇ ਰੰਗ ਦਾ, ਜਿਹੜਾ ਸੰਸਾਰ ਦਾ ਗਿਆਨ, ਉਹਦੇ ਰੰਗ ਦਾ ਹੰਕਾਰ ਹੋ ਜਾਂਦਾ। ਲੋਕ ਕਹਿੰਦੇ ਨੇ ਵੀ ਗਿਆਨ ਦਾ ਹੰਕਾਰ ਹੋ ਜਾਂਦਾ, ਉਹ 'ਚ ਰਸ ਕੋਈ ਨਹੀਂ ਹੁੰਦਾ, ਇਹ 'ਚ ਰਸ ਹੁੰਦਾ। ਰਸ ਕਿਹਨੂੰ ਕਹਿੰਦੇ ਨੇ? ਸੰਸਾਰ ਦੇ ਵੀ ਰਸ ਨੇ ਮਨ ਨੂੰ। ਨਾਮ ਦਾ ਰਸ ਸੰਸਾਰ ਦੇ ਰਸ ਸਾਰੇ ਛਡਾ ਦਿੰਦਾ। ਜਿੱਦਣ ਨਾਮ ਦਾ ਰਸ ਜਿਹਨੂੰ ਆ ਜਾਂਦਾ, ਸੰਸਾਰ ਦਾ ਕੋਈ ਵੀ ਗਿਆਨ ਦਾ ਰਸ, ਖਾਣ ਪੀਣ ਦਾ ਰਸ, ਕਿਸੇ ਕਿਸਮ ਦਾ ਵੀ ਰਸ ਸੰਸਾਰੀ ਇਹਨੂੰ ਨਹੀਂ ਚੰਗਾ ਲੱਗਦਾ। ਜਦੋਂ ਨਾਮ ਦਾ ਰਸ ਇਹਨੂੰ ਆ ਜਾਂਦਾ, ਸੰਸਾਰ ਛੁੱਟ ਜਾਂਦਾ। ਸੰਸਾਰ ਡੋਲਦਾ ਹੈ, ਖੜ ਜਾਂਦਾ। ਸੰਸਾਰ ਡੋਲਦਾ ਨਾ, ਮਾਇਆ ਡੋਲਦੀ ਹੈ, ਇਹ ਤਾਂ ਰੁਕ ਜਾਂਦਾ, ਇਹ ਰਸ ਦੀ ਲੋੜ ਹੀ ਨਹੀਂ ਰਹਿੰਦੀ ਇਹਨੂੰ। ਬੱਚਾ ਇੱਕ ਬੱਕਰੀ ਦਾ, ਗਾਂ ਦਾ, ਉਹ ਦੁੱਧ ਪੀਣਾ ਉਹਨੇ ਗਾਂ ਦੇ ਮਗਰ ਭੱਜਦਾ, ਉਹ ਚਰਦੀ ਹੈ ਮਗਰ ਭੱਜਦਾ, ਉਹ ਤੁਰਦੀ ਹੈ ਜਦੋਂ ਖੜਦੀ ਹੈ ਆਪਣੀ ਮਾਂ ਦਾ ਥਣ ਫੜਦਾ ਤੇ ਦੁੱਧ ਜਿੰਨਾ ਕੁ ਤੇ ਪੀ ਹੁੰਦਾ ਪੀ ਲੈਂਦਾ। ਉਹ ਰੋਕ ਨਹੀਂ ਸਕਦਾ ਜਿੰਨਾ ਚਿਰ ਉਹ ਦੁੱਧ ਪੀਊਗਾ, ਉਹਦੇ ਨਾਲ ਤੁਰਨਾ ਹੀ ਪਊਗਾ। ਇਸ ਕਰਕੇ ਮਾਇਆ ਦੇ ਨਾਲ ਮਨ ਨੂੰ ਤੁਰਨਾ ਹੀ ਪੈਂਦਾ, ਰਸ ਚੋਂ ਲੈਣਾ। ਜਦ ਮਾਇਆ ਦੇ ਰਸ ਦੀ ਲੋੜ ਹੀ ਨਹੀਂ ਰਹੀ ਫਿਰ ਫਿਰਦੀ ਰਹੇਗਾ। ਜਿੱਦਣ ਬੱਚਾ ਦੋ ਸਾਲ ਦਾ ਹੋ ਜਾਂਦਾ ਫਿਰ ਨਹੀਂ ਜਾਂਦਾ ਉਹਦੇ ਮਗਰ, ਉਹ ਆਪਣਾ ਜਿਵੇਂ ਗਾਂ ਢਿੱਡ ਭਰਦੀ ਆਪਣਾ ਭਰ ਲੱਗ ਜਾਂਦਾ, ਫਿਰ ਨਹੀਂ ਜਾਂਦਾ। ਇਸ ਕਰਕੇ ਇਹ ਸਿਆਣਾ ਹੋ ਜਾਂਦਾ ਜਦ ਨਾ ਨਾਮ ਨਾਲ, ਫਿਰ ਮਾਇਆ ਦੇ ਰਸ ਨਹੀਂ ਲੈਂਦਾ। ਇਹ ਰਸ ਪੀਏ ਨਾ ਉਹ ਰਸ ਨਾ ਉਹ ਰਸ ਪੀਏ ਨਾ ਇਹ ਮਾਇਆ ਵਾਲੇ ਰਸ ਨਹੀਂ ਫਿਰ ਇਹਨੂੰ ਚੰਗੇ ਲੱਗਦੇ, ਜੇ ਨਾਮ ਦਾ ਰਸ ਆ ਜਾਂਦਾ। ਰਸ ਨਾਲ ਮਾਤਿਆ ਜਾਂਦਾ ਹੈ, ਮਾਤੇ ਮਾਤੇ ਨਾਲ ਮੱਤ ਆ ਜਾਂਦੀ ਹੈ, ਅਸਲ 'ਚ ਅਕਲ ਆ ਜਾਂਦੀ ਹੈ। ਉਹਦੇ ਨਾਲ ਹੰਕਾਰ ਹੁੰਦਾ, ਮੱਤ ਮਾਰੀ ਜਾਂਦੀ ਹੈ, ਇਹਦੇ ਨਾਲ ਮਾਤੇ ਦਾ ਨਾਮ ਅਕਲ ਆ ਜਾਂਦੀ ਹੈ। ਹਾਂਜੀ।
ਸਲੋਕ। ਭੈ ਭੰਜਨ ਅਘ ਦੂਖ ਨਾਸ ਮਨੇ ਅਰਾਧ ਹਰੇ।
ਭੈ ਭੰਜਨ ਅਘ ਦੂਖ ਨਾਸ। ਅਘ ਹੁੰਦਾ ਜੋ ਅਸੀਂ ਵਿਰੋਧ ਕਰਦੇ ਹਾਂ ਹੁਕਮ ਦਾ, ਉਹਨੂੰ ਅਘ ਕਹਿੰਦੇ ਨੇ। ਅਘ ਕਹਿੰਦੇ ਨੇ ਪਾਪ ਨੂੰ। ਹੁਕਮ ਦਾ ਵਿਰੋਧ ਕਰਨਾ ਪਾਪ ਹੈ, ਕਲਪਨਾ ਕਰਨੀ ਹੀ ਪਾਪ ਹੈ, ਸੋਚਣਾ ਹੀ ਪਾਪ ਹੈ। ਸੋਚਣ ਨਾਲ ਅਘ ਪੈਦਾ ਹੁੰਦਾ ਕਿ ਸੋਚਣ ਆਇਆ ਤੂੰ, ਤੈਂ ਕੀ ਸੋਚਣਾ, ਕੀ ਸੋਚਣਾ?
ਸਭ ਕੁ ਕਰਿਆ ਕਰਾਇਆ ਮਿਲਦਾ ਹੈ, ਜਿਹਦਾ ਬਾਪ ਹੋਵੇ ਸਿਰ ਤੇ ਉਹਨੂੰ ਸੋਚਣ ਦੀ ਕੀ ਲੋੜ ਹੈ? ਜੋ ਕਰਨਾ ਹੈ ਉਹ ਕਰ, ਕਰਨ ਆਇਆ ਕਰਦਾ ਨਹੀਂ, ਖੜਾ ਸੋਚਦਾ। ਇਹ ਅਗ ਪਾਪ ਹੈ।
ਭੈ ਭੰਜਨ ਅਘ ਦੂਖ ਨਾਸ
ਅਗ ਦੂਖ ਨਾਸ, ਭੈ ਦਾ ਭੰਜਨ ਹੈ, ਭੈ ਦਾ ਖਤਮ ਕਰਨ ਵਾਲਾ, ਅਗ ਕਲਪਨਾ ਦਾ ਨਾਸ਼ ਕਰਨ ਵਾਲਾ। ਦੂ ਅਗ ਅਗ ਤੋਂ ਦੁੱਖ ਪੈਦਾ ਹੁੰਦੇ ਨੇ, ਨਾਸ
ਮਨੇ ਅਰਾਧ ਹਰੇ।
ਇਹਨੂੰ ਇਹਦੀ ਆਰਾਧਨਾ ਕਰੋ। ਜਿਹੜਾ ਇਸ ਰੋਗ ਤੋਂ ਛੁਡਾ ਦੇਵੇ, ਅਗ ਪਾਪਾਂ ਦਾ ਦੁੱਖਾਂ ਦਾ ਨਾਸ਼ ਕਰ ਦੇਵੇ, ਭੈ ਤੇਰੀ ਦੂਰ ਕਰ ਦੇਵੇ, ਉਹਨੂੰ ਜਿੰਨਾ ਚਿਰ ਨਹੀਂ ਅਰਾਧੇਗਾ ਸੱਚ ਨਹੀਂ ਬੋਲ ਸਕਦਾ। ਉਹ ਅਰਾਧੇਗਾ, ਉਹਦੀ ਪ੍ਰਾਪਤੀ ਬਾਅਦ ਸੱਚ ਬੋਲੇਗਾ, ਨਹੀਂ ਭੈ ਦੇ ਵਿੱਚ ਸੱਚ ਨਹੀਂ ਬੋਲਿਆ ਜਾ ਸਕਦਾ। ਜਿੰਨਾ ਚਿਰ ਭੈ ਹੈ ਕਿਸੇ ਦੇਵੀ ਦੇਵਤੇ ਦੀ, ਓਨਾ ਚਿਰ ਸੱਚ ਨਹੀਂ ਬੋਲਿਆ ਜਾ ਸਕਦਾ। ਸੱਚ ਬੋਲਣ ਵਾਸਤੇ ਨਿਰਭੈ ਹੋਣਾ ਪਊਗਾ। ਨਿਰਭੈ ਹੋਏ ਭਜੋ ਭਗਵਾਨ। ਪਹਿਲਾਂ ਤਾਂ ਭਗਵਾਨ ਦੇ ਨਾਲ ਜੁੜਨ ਵਾਸਤੇ ਹੀ ਨਿਰਭੈ ਹੋਣਾ ਪਊ। ਜਿੰਨਾ ਚਿਰ ਨਿਰਭੈ ਹੈ ਉਹਦੇ ਨਾਲ ਜੁੜੇ ਨਹੀਂ ਸਕਦਾ, ਉਹਦੇ ਨਾਲ ਜੁੜੇ ਬਿਨਾਂ ਸੱਚ ਬੋਲਿਆ ਨਹੀਂ ਜਾਣਾ। ਨਿਰਭੈ ਹੋਏ ਭਜੋ ਭਗਵਾਨ। ਭਜਨ ਦਾ ਮਤਲਬ ਜੁੜਨਾ, ਭਗਵਾਨ ਨਾਲ ਜੁੜ ਜਾਓ ਨਿਰਭੈ ਹੋ ਕੇ। ਨਿਰਭੈ ਹੋਏ ਬਿਨਾਂ ਜੁੜਿਆ ਨਹੀਂ ਜਾਣਾ, ਤੇ ਉਹਦੇ ਨਾਲ ਜੁੜ ਕੇ ਬਿਨਾਂ ਸੱਚ ਨਹੀਂ ਬੋਲਿਆ ਜਾਣਾ। ਇੱਕ ਮਨ ਇੱਕ ਚਿੱਤ ਹੋਏ ਬਿਨਾਂ ਤਾਂ ਸੱਚ ਨਹੀਂ ਬੋਲਿਆ ਜਾਣਾ। ਇੱਕ ਮਨ ਇੱਕ ਚਿੱਤ ਹੋਣਾ ਹੀ ਨਿਰਭੈ ਹੋਣਾ, ਹੋਏ ਰਹਿਣਾ, ਫੇਰ ਨਿਰਭੈ ਹੋਣਾ ਤਾਂ ਬੋਲਿਆ ਜਾ ਸਕਦਾ ਸੱਚ। ਹਾਂਜੀ।
ਸੰਤ ਸੰਗ ਜੈ ਰਿਦ ਵਸਿਓ ਨਾਨਕ ਤੇ ਨਾ ਭਰਮੇ।
ਸੰਤ ਸੰਗ,
ਜੈ ਰਿਦ ਵਸਿਓ
ਜਿਹੜੇ ਸੰਤ ਸੰਗ ਨੇ, ਜਿਹੜੇ ਭਗਵਾਨ ਨਾਲ ਜੁੜੇ ਹੋਏ ਨੇ, ਇੱਕ ਮਨ ਇੱਕ ਚਿੱਤ ਨੇ, ਜਿਹੜੇ ਸ਼ਬਦ ਗੁਰੂ ਨਾਲ ਜੁੜੇ ਹੋਏ ਨੇ, ਇਹ ਗੱਲ ਉਹਨਾਂ ਦੇ ਅੰਦਰ ਭਰਮ ਨਹੀਂ ਹੁੰਦਾ, ਉਹਨਾਂ ਦੇ ਅੰਦਰ ਭਰਮ ਨਹੀਂ ਰਹਿੰਦਾ।
ਨਾਨਕ ਤੇ ਨਾ ਭਰਮੇ।
ਉਹਨਾਂ ਦੇ ਅੰਦਰ ਦੁਬਾਰਾ ਜਨਮ ਦਾ ਕੀ ਹੋਣਾ? ਉਹਨਾਂ ਦੇ ਅੰਦਰ ਭਰਮ, ਜਿਹਦੇ ਅੰਦਰ ਭਰਮ ਹੈ ਉਹਦਾ ਜਨਮ ਹੈ। ਜਨਮ ਦਾ ਕਾਰਨ ਭਰਮ ਹੈ, ਕਰਮ ਨਹੀਂ ਹੈ। ਤੇ ਉਹਨਾਂ ਦੇ ਅੰਦਰ ਭਰਮ ਨਹੀਂ, ਜਿਹਦੇ ਅੰਦਰ ਭਰਮ ਨਹੀਂ ਉਹਦੇ ਅੰਦਰ ਜਨਮ ਨਹੀਂ, ਉਹਦਾ ਦੁਬਾਰਾ ਜਨਮ ਨਹੀਂ। ਨਾਨਕ ਤੇ ਨਾ ਭਰਮੇ। ਭਰਮੇ ਦੇ ਦੋ ਅਰਥ ਨੇ, ਭਰਮ ਹੋਣਾ ਔਰ ਦੂਆ ਜਨਮ ਹੋਣਾ। ਭਰਮੇ ਦਾ ਅਰਥ ਦੂਆ ਜਨਮ ਹੋਣਾ, ਭ੍ਰਮਣ ਕਰਨਾ, ਬਾਰ ਬਾਰ ਜਨਮ ਲੈਣਾ।
ਭਰਮ ਭਰਮ ਆਇਓ।
ਹਾਂ, ਭਰਮ ਭਰਮ ਆਇਓ ਤੁਮਚੇ ਦੁਆਰਾ। ਭਰਮ ਤੋਂ ਹੀ ਭ੍ਰਮਣ ਬਣਦਾ। ਜੇ ਭਰਮ ਹੈ ਤਾਂ ਭ੍ਰਮਣ, ਭਰਮ ਹੈ ਨਹੀਂ ਭ੍ਰਮਣ ਹੈ।
ਕਰਮ ਤਾਂ ਕਰੇ ਨਹੀਂ ਸਕਦਾ ਕੋਈ, ਕਰਮ ਤਾਂ ਤੇ ਬਸ ਦੀ ਉਹ ਗੱਲ ਹੈ ਨਹੀਂ। ਕਰਮ ਤਾਂ ਜੋ ਕਰਾਉਂਦਾ ਉਹੀ ਹੁੰਦਾ ਤੇ ਜਿਹੜਾ ਕਰ ਵੀ ਲੈਂਦਾ ਹੱਥ ਨਾ, ਉਹਦੇ ਜੋ ਇੱਛਾ ਵੀ ਨਾ ਕਹਿੰਦੇ ਤੂੰ ਰੱਖ, ਤੇਰਾ ਧਿਆਨ ਉਧਰ ਕਰਮ ਵੱਲ ਜਾਊ। ਕਰਮ ਕਰ ਤੋਂ ਇਹਨੇ ਕੰਮ ਇੱਛਾ ਨਾ ਰੱਖੋ ਤੂੰ ਕਰਮ, ਜੇ ਇੱਛਾ ਰੱਖੇਗਾ ਜੋ ਕੁਝ ਪ੍ਰਾਪਤੀ ਦੀ ਤਾਂ ਕਰਮ ਦੇ ਵਿੱਚ ਧਿਆਨ ਰਹੂ ਤੇਰਾ। ਕਰਮ ਕਰਦਾ ਰਹਿ, ਧਿਆਨ ਨਾ ਰੱਖੋ ਉਹਦੇ ਚ। ਹੱਥ ਪੈਰ ਕਰ ਕੰਮ ਕਰ, ਮਨ ਕਰਕੇ ਕੰਮ ਨਾ ਕਰ, ਹੱਥ ਪੈਰ ਕਰਕੇ ਕੰਮ ਕਰ। ਚੀਤ ਨਿਰੰਜਣ ਨਾਲ, ਮਨ ਨੂੰ ਨਿਰੰਜਣ ਨਾਲ ਲਾ ਕੇ ਰੱਖ।